ਮੁਰਡੇ ਰੰਗ ਆਹੋ ਮੁਰਡੇ ਬਣਾ ਸਰੇ ਤਾਲੂ ਖਾਂਣਾ ਪਹਿਲੇ ਕੋਈ ਨੰਬਰ ਨਹੀਂ ਲੰਡਿਆ ਜੇ ਨਾਮ ਟ੍ਰੈਕਟਰ ਲੋਤਾ ਜਿੱਥੇ ਨਾ ਰਾਵੀ ਦਰਿਆ ਦੀ ਆ ਇੱਕ ਤੁਸੀ ਜਿਹੜੀ ਗੁਰਦਾਸਪੁਰ ਨੂੰ ਜਿੱਥੋਂ ਮਾਰ ਪਈ ਜਿਆਦਾ ਆ ਟੁੱਟਾ ਇਥੋਂ ਜਿਆਦਾ ਬੰਨ ਦਰਿਆਜ ਤੋਂ 2 ਕਿਲੋਮੀਟਰ ਅੱਗੇ ਆ ਬੰਨ ਇਥੋਂ ਟੁੱਟਣ ਕਰਕੇ ਸਾਰਾ ਗੁਰਦਾਸਪੁਰ ਦਾ ਨੁਕਸਾਨ ਜਿਆਦਾ ਹੋਇਆ ਇਹ ਕੀ ਕਰਦੇ ਆ ਤੁਹਾਡਾ ਹਲਕਾ ਮੈਡਮ ਰਨਾ ਚੌਧਰੀ ਜੀ ਉਹ ਵੀ ਖੜੇ ਆ ਪਿੱਛੇ ਟਕੇ ਹੋ ਕੇ ਕਰਦੇ ਨੇ ਪਰ ਇੱਕ ਜੀ ਇੱਕ ਦਿੱਕਤ ਬੜੀ ਆਈ ਆ ਜੇ ਤੁਹਾਨੂੰ ਪਹਿਲਾਂ ਦੱਸਦੇ ਨਾ ਬਈ ਕਾਹਦੀ ਮਿੱਟੀ ਬੰਦ ਕਰਨ ਦੀ ਨਾ ਰਾਤ ਦੇ ਇੱਥੇ ਉਹ ਹਰ ਵਾਰ ਇਹ ਟਿੱਪੜਾ ਰੋਕਦਾ ਹੈ ਜਉਣਾ ਜਵਾਬ ਚਾਹੀਦਾ ਲੋਕਾਂ ਨੂੰ ਕੀ ਉਮੀਦ ਹੈ ਉਹ ਵੀ ਉਹ ਸਾਰਾ ਸਟਕ ਹੋ ਗਿਆ ਸਾਰੇ ਸੜਕਾਂ ਨੇ ਮੈਡਮ ਬਰਾ 50 ਟਿਪਰ ਖੜੇ ਆ। ਅੱਧੀ ਯਾਤਰਾ ਦੀ ਗੱਲ ਸੁਣੋ ਯਾਤਰਾ ਨਹੀਂ ਜਾਂਦੀ। ਅੱਜ ਤਾਂ ਜਾ ਹੀ ਨਹੀਂ। ਅੱਧੀ ਜਿੰਨੂੰ ਰੋਡ ਕਿਤਾ ਗਏ ਨਹੀਂ। ਮਹੱਤਵ ਦਾ ਕਹਿਣ ਦੀ ਗੱਲ ਨਹੀਂ ਆ। ਮੇਰੀ ਬੇਟੀ ਸਰੋਗਲ ਗੱਲ ਸਾਰੇ ਆਪਾਂ ਸੇਕਮੇ ਲਵਾਉਣ ਨੂੰ ਬੀਜੇਪੀ ਵੀ ਆ। ਆਪਾਂ ਨਾ ਇੱਕੋ ਮਾਜੇ ਸਵਾਲ ਕਰਕੇ ਸਤਨਾ ਕਰਾਂਗੇ। ਅਸੀਂ ਸਾਰੇ ਮੇਰੀ ਅਕਮਨ ਬਗੇਲ ਸਾਹਿਬ ਗੱਲ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਸੁਣ ਲਓ। ਵੱਡਾ ਭੜਾਲਾ ਤੁਸੀਂ ਕਰ ਰਹੇ ਹੋ। ਮੈਂ ਤੇ ਨਾ ਸਾਰੇ ਕਰੀਏ ਯਾਰ। ਮੈਂ ਤੁਹਾਡਾ ਕੁਝ ਨਹੀਂ ਕਰ ਰਿਹਾ ਕਿਸੇ ਨੂੰ। ਨਹੀਂ ਮੈਂ ਜੀ ਨਹੀਂ ਟਿਪਰ ਅਹੀ ਨਹੀਂ ਰੋਕੇ। ਉਹ ਭਰਾ ਇਹ ਕਹੋ ਪਿਆ ਟਿੰਪਰ ਅਸੀਂ ਚੌਧਰੀ ਸਾਹਿਬ ਗੱਲ ਸੁਣੋ ਜਦੋਂ ਸੀਨੀਅਰ ਗੱਲ ਕਰਦੇ ਤੇਰਾ ਤੇ ਮਤਲਬ ਹੀ ਹੱਥ ਜੋੜਿਆ ਭਾਜੀ ਗਾਂ ਕਰੋ ਉਹ ਤੁਹਾਡੀ ਕਰਦੀ ਨਹੀਂ ਅਸੀਂ ਉਹਨੂੰ ਬੇਨਤੀ ਕਰਦੇ ਕਿ ਜਿਹੜੀ ਅੱਛੇ ਕਰਦਾ ਉਹਨਾਂ ਦਾ ਇੱਕ ਮਿੰਟ ਹੌਲਦਾ ਵਾ ਜੀ ਇੱਕ ਮਿੰਟ ਆਪਾਂ ਗੱਡੀਆਂ ਉਹਨਾਂ ਨੂੰ ਕਹਿੰਦਾ ਪਿੱਛੇ ਲੈ ਚਲੋ ਉਹ ਫੇਰੀ ਰੁੱਕ ਗਏ ਫੇਰੀ ਨਹੀਂ ਲੱਗੇ ਤੁਹਾਨੂੰ ਕੋਈ ਨਹੀਂ ਪਤਾ ਜੀ ਜੀ ਠੀਕ ਹੈ ਜੰਮ ਜੀ ਸਾਹਿਬ ਜੀ ਕਹਿੰਦੇ ਕੀ ਕਹੀ ਸੀ ਗੱਡੀਆਂ ਦੀ ਗੱਲ ਕੀਤੀ ਹੈ ਕਿ ਪੈਕੇਜ ਦੀ ਗੱਲ ਕੀਤੀ ਹੈ ਮਾਤਾ ਲੰਗਾ ਸਾਡਾ ਮੇਰੇ ਭਾਈ ਉਹਨੂੰ ਟਿੱਕੇ ਲਾਏ ਗੱਡੀਆਂ ਸਾਹਮਣੇ ਰੋਮਾਪੁਰ ਠੀਕ ਹੈ ਨਾ ਗੱਲ ਕਿੱਥੇ ਮਿਲਣਾ ਹੈ ਬਿਆਜ ਅੱਛਾ ਜੀ ਬਾਅਦ ਹੀ ਸਾਡਾ ਟਾਈਮ ਨਾਲ ਟਾਈਮ ਭੱਜਾਓ ਹਾਂ ਹੋ ਸਾਰਾ ਕੰਮ ਹੈ ਲੈਂਡ ਪੱਜੀ ਆਉਂਦੀ ਹੈ ਕੁ ਮਿੰਟ ਟਿੱਪਰ ਦੀ ਲਾਸੀ ਕਰਾਉਣੀ ਹੈ ਮਾਪਾ ਨਹੀਂ ਕਰਦਾ ਬ੍ਰਿੰਦਰ ਮੀਰ ਸਿੰਘ ਪਾੜਾ ਵੱਲੋਂ ਦੀਨਾਨਗਰ ਹਲਕੇ ਦੇ ਵਿੱਚ ਰਾਵੀ ਦਰਿਆ ਦਾ ਜਿਹੜਾ ਬੰਨ ਟੁੱਟਾ ਸੀ ਤੇ ਗੁਰਦਾਸਪੁਰ ਨੂੰ ਬਹੁਤ ਵੱਡੀ ਮਾਰ ਵਾਜੀ ਸੀ ਉਹ ਬੰਨ ਬੰਨਨ ਦੀਆਂ ਪੂਰੀਆਂ ਯੋਰਾں ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ ਇਹ ਪਿੰਡ ਤਿਬੜ ਤੋਂ ਸਾਡੇ ਫੌਦੀ ਸਾਹਿਬ ਹੋਰ ਸਾਰੇ ਵੀਰਾਂ ਨੇ ਪਿੰਡ ਤਿਬੜ ਤੋਂ ਹੀ ਬਹੁਤ ਵੱਡੀ ਗਿਣਤੀ ਤੇ ਸਹਿਯੋਗ ਦਿੱਤਾ ਤਾ ਜੋ ਇਹ ਬਨ ਬਨਿਆ ਜਾਵੇ ਤੇ ਸਾਡੇ ਜੋ ਵੀਰ ਖੜਾਂ ਦੀ ਮਾਰ ਚੱਲ ਰਹੇ ਨੇ ਘਰੋਂ ਬੇ ਘਰ ਹੋਏ ਨੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਜਾਂਦੀ ਲੋਡ ਪੈਣੀ ਚੜ ਜਾ ਚੜਾ ਕੀ ਆ ਉਹ ਕਿੱਥੇ ਰੜ ਗਈ ਆ ਉਹ ਆਖੋ ਕਿਥੇ ਅੜੀ ਹੋਈ ਬੜੀ ਮੁਰੜੇ ਰੰਨ ਆਹੋ ਮੇਰੇ ਬਨੇਰੇ ਆਲੋ ਖਾਣਾ ਬੰਦਾ ਨਾ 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 ਨ ਇਹਨਾਂ ਕੱਲੇ ਨਹੀਂ ਉਹਦੀ ਵਾਰਦੀ ਆ ਨਾ ਬਸ ਇਹਨਾਂ ਦਾ ਪਾਲਾ ਬਣ ਮਿਟਾ रावी दरिया खीरला पिंड जितो बन्न टुटे थानू वो बखालन वास्ते जा रहे हैं ਇਨਾ ਇਨਾ ਪਾਣੀ ਨਾਂਕੇ 2 2 3 3 ਫੁੱਟ ਪਾਣੀ ਨਾਂਕੇ ਆਪਾਂ ਦਰਿਆ ਦੀ ਤੁਹਾਨੂੰ ਤੁਸੀਂ ਲਗਾਉਣ ਵਾਸਤੇ ਜਾ ਰਹੇ ਹਾਂ ਗੁਰਦਾਸਪੁਰ ਏਰੀਆ ਨੂੰ ਜਿੱਥੋਂ ਮਾਰ ਪਈ ਉਹ ਮੈਂ ਤੁਸੀ ਤੇ ਲੈ ਕੇ ਜਾ ਰਿਹਾ ਤੁਹਾਨੂੰ ਰਾਵੀ ਦਰਿਆ ਤੇ ਰਾਵੀ ਦਰਿਆ ਦਾ ਤੁਹਾਨੂੰ ਹਾਲ ਦੱਸਦਾ ਕੀ ਹਾਲਾਤ ਨੇ ਰਾਵੀ ਦਰਿਆ ਦੇ ਅੱਜ ਤਾਂ ਕਿੰਨਾ ਕੁ ਪਾਣੀ ਚੱਲ ਰਿਹਾ ਉਹਦੇ ਵਿੱਚ ਪਰ ਉੱਥੇ ਤੱਕ ਪਹੁੰਚਣ ਵਾਸਤੇ ਸਾਨੂੰ ਗੋਡੇ-ਗੋਡੇ ਪਾਣੀ ਆ ਇਹ 4-4 ਫੁੱਟ 3-3 ਫੁੱਟ ਲੰਘ ਕੇ ਜਾਣਾ ਪੈਣਾ ਟਰੈਕਟਰ ਲੋਤਾ ਜਿੱਥੇ ਨਾ ਰਾਵੀ ਦਰਿਆ ਦੀ ਆ ਇੱਕ ਤੁਸੀ ਜਿਹੜੀ ਗੁਰਦਾਸਪੁਰ ਨੂੰ ਜਿੱਥੋਂ ਮਾਰ ਪਈ ਜਿਆਦਾ ਆ ਟੁੱਟਾ ਇੱਥੋਂ ਜਿਆਦਾ ਵੱਨ ਦਰਿਆ ਇਹ ਤੋਂ 2 ਕਿਲੋਮੀਟਰ ਅੱਗੇ ਆ ਆਹ ਬੰਨ ਇਥੋਂ ਟੁੱਟਣ ਕਰਕੇ ਸਾਰਾ ਗੁਰਦਾਸਪੁਰ ਦਾ ਨੁਕਸਾਨ ਜ਼ਿਆਦਾ ਹੋਇਆ ਤੋ ਆਜੋ ਪਾਣੀ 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 ਲੰਗਰ ਛਕੋ ਜਿੰਨਾ ਮਰਦੀ ਮੇਰੀ ਨਾਂ ਦੀ ਜ਼ਮੀਨ ਤੇ ਫਸਦੂ ਦੀ ਜੀ ਨੁਕਸਾਨ ਹੋ ਗਿਆ ਝੰਡਾ ਜਿਹੜੇ ਸਿੱਕੇ ਕਿਸਾਨ ਨੇ ਠੀਕੇ ਤੇ ਜ਼ਮੀਨਾਂ ਲਈਆਂ ਪਰ ਜਦੋਂ ਠੀਕੇ ਤੇ 10 ਕਿੱਲੇ ਲੈਂਦੇ ਹੋ ਤਾਂ ਪਹਿਲਾਂ ਠੇਕਾ ਅਡਵਾਂਸ ਦੇਣਾ ਪੈਂਦਾ ਹੈ ਇਹ ਕੋ ਮਰ ਕੇ ਇਹ ਕੋ ਨੂੰ ਦੁਬਾਰਾ ਚੌਕ ਕਰਨ ਵਾਸਤੇ ਉਹਨਾਂ ਨੂੰ ਕਿੰਨਾ ਨੁਕਸਾਨ ਝੱਲਣਾ ਪੈਣਾ ਤੇ ਇੰਨੀ ਇੰਨੀ ਉਹ ਤਾਕਤ ਨਹੀਂ ਤੇ ਹੱਡੀ ਤੇ ਨਹੀਂ ਆ ਗਈ ਖਰਾਬ ਕੋਈ ਕਰਜਾ ਆਲਰੇਡੀ ਪਹਿਲਾਂ ਹੀ ਬਹੁਤ ਕਿਸਾਨਾਂ ਦੇ ਫਿੱਲਦੇ ਆ ਮੇਰੀ ਬੇਨਤੀ ਆ ਕਿ ਇਹ ਜਿਹੜਾ ਇਹ ਬਿਤਾਉ ਕਹਾਣੀਆਂ ਇਨੀ ਜੇਤੀ ਲੀਫ ਦਿੱਤੀ ਜਾਵੇ ਜੇ ਲੀਫਾਂ ਦੀ ਜਨਤਕ ਵਰਕੇ ਦੇ ਅਕੀ ਰੋਲਾ ਪਾਇਆ ਇਹ ਆਫਿਸ ਕਰਨੀ ਆਇਆ ਤਾਂ ਬਹੁਤ ਸਾਰੇ ਬੰਦੂਗੀ ਲੋਕਾਂ ਵੀ ਰੋਲਾ ਪਾਣਾ ਜਨਾਨਾਂ ਦੇ ਨਾਲ ਤੋਂ ਬਾਅਦ ਉਹਨਾਂ ਦੇ ਵਾਪਸ ਸੈਟ ਜੇ ਇਸ ਵਾਰ ਸਰਕਾਰ ਕੋਈ ਜਨਤੀ ਵਕੂਫੀ ਤੇ ਭਜਦੇ ਆ ਨਹੀਂ ਉਹ ਪਹਿਲਾਂ ਵੀ ਭੱਜ ਕੇ ਕਹਿ ਦੇ ਕੇ ਚਾਰੀ ਵਾਜਦੇ ਬਸ ਸਸਤੰ ਜੁੰਦੇ ਹੋਣੇ ਹੋਣੇ ਪਰ ਬਹੁਤ ਜਿਹੜੀ ਚੀਜ਼ ਆ ਪੈਲੀਆਂ ਵਾਲੀ ਤੇ ਪਸ਼ੂਆਂ ਵਾਲੀ ਤੇ ਘਰਾਂ ਨੂੰ ਸੰਭੀਏ ਮੈਂ ਜ਼ਰੂਰ ਇੱਧਰ ਆ ਜਾਓ ਪਾਰਟੀ